ਜੇਕਰ ਤੁਸੀਂ ਵੀ ਫੋਨਪੇ, ਜੀਪੇ ਜਾਂ Paytm ਵਰਤਦੇ ਹੋ ਤਾਂ ਸਾਵਧਾਨ ਹੋ ਜਾਓ। 30 ਜੂਨ ਤੋਂ UPI 'ਚ ਆ ਰਹੀ ਹੈ ਵੱਡੀ ਤਬਦੀਲੀ। ਹੁਣ ਭੁਗਤਾਨ ਤੋਂ ਪਹਿਲਾਂ ਲੈਣ ਵਾਲੇ ਦਾ ਅਸਲੀ ਨਾਮ ਵੇਖਣਾ ਹੋਵੇਗਾ ਲਾਜ਼ਮੀ। ਤੁਸੀਂ ਦੇਖ ਰਹੇ ਹੋ ਅਕਸ਼ ਨਿਊਜ਼ ਚੈਨਲ, ਜਿੱਥੇ ਮਿਲਦੀ ਹੈ ਹਰ ਵੱਡੀ ਘਟਨਾ ਦੀ ਤੁਰੰਤ ਜਾਣਕਾਰੀ, ਸੱਚ, ਤੇਜ਼ ਤੇ ਬਿਨਾਂ ਰੁਕਾਵਟ ਖਬਰਾਂ ਨਾਲ। ਜੇਕਰ ਤੁਸੀਂ ਵੀ ਫੋਨਪੇ, Google Pay ਜਾਂ Paytm ਵਰਗੇ UPI apps ਦੀ ਵਰਤੋਂ ਕਰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਬਹੁਤ ਹੀ ਜ਼ਰੂਰੀ ਹੈ। National Payments Corporation of India ਵੱਲੋਂ UPI system ਲਈ ਨਵੇਂ ਨਿਯਮ ਜਾਰੀ ਕੀਤੇ ਗਏ ਨੇ, ਜੋ ਕਿ 30 ਜੂਨ 2025 ਤੋਂ ਦੇਸ਼ ਭਰ 'ਚ ਲਾਗੂ ਹੋਣ ਜਾ ਰਹੇ ਨੇ। ਇਹ ਨਵੇਂ ਨਿਯਮ ਡਿਜੀਟਲ ਭੁਗਤਾਨਾਂ ਨੂੰ ਹੋਰ ਵੀ ਸੁਰੱਖਿਅਤ, ਪਾਰਦਰਸ਼ੀ ਅਤੇ ਭਰੋਸੇਮੰਦ ਬਣਾਉਣ ਦੇ ਉਦੇਸ਼ ਨਾਲ ਲਿਆਂਦੇ ਗਏ ਨੇ। ਹੁਣ ਜਦੋਂ ਵੀ ਤੁਸੀਂ ਕਿਸੇ ਨੂੰ UPI ਰਾਹੀਂ ਭੁਗਤਾਨ ਕਰੋਗੇ, ਚਾਹੇ QR code scan ਕਰਕੇ, ਮੋਬਾਈਲ ਨੰਬਰ ਰਾਹੀਂ ਜਾਂ ਕਿਸੇ UPI ID ਰਾਹੀਂ, ਤੁਹਾਨੂੰ ਲੈਣ ਵਾਲੇ ਵਿਅਕਤੀ ਦਾ ਬੈਂਕ ਨਾਲ ਰਜਿਸਟਰਡ ਅਸਲੀ ਨਾਮ ਦਿਖਾਈ ਦੇਵੇਗਾ। ਪਹਿਲਾਂ ਕਈ ਵਾਰੀ ਉਪਨਾਮ ਜਾਂ ਗੁੰਮਰਾਹਕੁੰਨ ਨਾਂ ਵਰਤ ਕੇ ਘੁਟਾਲੇਬਾਜ਼ੀ ਕੀਤੀ ਜਾਂਦੀ ਸੀ। ਹੁਣ ਇਸ ਨਿਯਮ ਨਾਲ ਉਹਨਾਂ ਧੋਖੇ ਧੜੀਆਂ ਤੇ ਰੋਕ ਲੱਗਣ ਦੀ ਉਮੀਦ ਕੀਤੀ ਜਾ ਰਹੀ ਹੈ। ਭੁਗਤਾਨ ਤੋਂ ਪਹਿਲਾਂ ਯਕੀਨੀ ਬਣੇਗਾ ਕਿ ਲੈਣ ਵਾਲਾ ਵਿਅਕਤੀ ਕੌਣ ਹੈ। UPI ਰਾਹੀਂ ਹੁਣ ਸਿਰਫ ਰਜਿਸਟਰਡ ਅਸਲੀ ਨਾਮ ਹੀ ਦਰਸਾਇਆ ਜਾਵੇਗਾ। ਉਪਭੋਗਤਾਵਾਂ ਦਾ ਭਰੋਸਾ ਵਧੇਗਾ ਅਤੇ ਭੁਗਤਾਨ ਹੋਣਗੇ ਹੋਰ ਵੀ ਸੁਰੱਖਿਅਤ। ਇਹ ਨਿਯਮ ਕਿਹੜੇ ਲੈਣੇ ਦੇਣੇ ਉੱਤੇ ਲਾਗੂ ਹੋਣਗੇ? P2P ਭੁਗਤਾਨ, P2M ਭੁਗਤਾਨ, ਵਿਅਕਤੀ ਤੋਂ ਵਿਅਕਤੀ, ਵਿਅਕਤੀ ਤੋਂ ਵਪਾਰੀ। ਭਾਵੇਂ ਤੁਸੀਂ ਕਿਸੇ ਰਿਸ਼ਤੇਦਾਰ ਨੂੰ ਪੈਸੇ ਭੇਜ ਰਹੇ ਹੋ ਜਾਂ ਕਿਸੇ ਦੁਕਾਨਦਾਰ ਨੂੰ ਭੁਗਤਾਨ ਕਰ ਰਹੇ ਹੋ, ਦੋਹਾਂ ਸਥਿਤੀਆਂ 'ਚ ਇਹ ਨਿਯਮ ਲਾਗੂ ਹੋਣਗੇ। ਹੁਣ ਕੋਈ ਵੀ ਲੈਣ ਵਾਲਾ ਵਿਅਕਤੀ ਆਪਣੀ ਪਛਾਣ ਲੁਕਾ ਨਹੀਂ ਸਕੇਗਾ। ਉਪਭੋਗਤਾਵਾਂ ਲਈ ਇਹ ਨਿਯਮ ਇੱਕ ਮਹੱਤਵਪੂਰਨ ਕਦਮ ਹੈ, ਜੋ ਨਕਲੀ ਆਈਡੀ, ਉਪਨਾਮ ਜਾਂ ਨਕਲੀ ਨਾਂ ਤੋਂ ਬਚਾਅ ਕਰੇਗਾ।